ਸੋਸ਼ਲ ਮੀਡੀਆ ਉੱਤੇ ਵੀਡੀਓਜ਼ ਅਪਲੋਡ ਕਰਨ ਵਾਲੀ, ਇੰਸਟਾਗ੍ਰਾਮ ਤੇ ਵੀਡੀਓਜ਼ ਅਪਲੋਡ ਕਰਨ ਵਾਲੀ ਕਮਲ ਕੌਰ ਉਰਫ ਕੰਚਨ ਕੁਮਾਰੀ ਦੀ ਮੌਤ ਹੋ ਜਾਂਦੀ ਹੈ। ਉਸ ਦੀ ਲਾਸ਼ ਇੱਕ ਗੱਡੀ ਦੇ ਵਿੱਚੋਂ ਬਰਾਮਦ ਹੁੰਦੀ ਹੈ ਔਰ ਇਸ ਪੂਰੇ ਮਾਮਲੇ ਦੇ ਵਿੱਚ ਜਿੱਥੇ ਇੱਕ ਪਾਸੇ ਪੁਲਿਸ ਤਫਤੀਸ਼ ਕਰ ਰਹੀ ਹੈ, ਉੱਥੇ ਹੀ 7 ਮਹੀਨੇ ਪੁਰਾਣੀ ਇੱਕ ਆਡੀਓ ਨੇ ਬਵਾਲ ਖੜਾ ਕਰ ਦਿੱਤਾ ਹੈ। ਇੱਕ ਲਿੰਕ ਜੁੜਦਾ ਪ੍ਰਤੀਤ ਹੋਣ ਲੱਗਿਆ ਹੈ। ਐਂ ਲੱਗ ਰਿਹਾ ਹੈ ਕਿ ਕੀ ਕਿਤੇ ਇਸ ਮਾਮਲੇ ਦੇ ਵਿੱਚ ਇਹ ਲਿੰਕ ਇੱਧਰ ਤਾਂ ਨਹੀਂ ਜੁੜਦਾ ਪਿਆ। ਸਭ ਤੋਂ ਪਹਿਲੀ ਗੱਲ ਹੈਰਾਨੀ ਦੀ ਗੱਲ ਹੈ ਕਿ ਕਮਲ ਕੌਰ ਦੀ ਲਾਸ਼ ਜਿਹੜੀ ਹੈ ਉਹ ਇੱਕ ਗੱਡੀ ਦੇ ਵਿੱਚ ਬਰਾਮਦ ਹੁੰਦੀ ਹੈ। ਲੁਧਿਆਣਾ ਨੰਬਰ ਦੀ ਗੱਡੀ, ਬਠਿੰਡਾ ਹਸਪਤਾਲ ਦੀ ਪਾਰਕਿੰਗ ਦੇ ਵਿੱਚ ਗੱਡੀ ਖੜੀ ਹੁੰਦੀ ਹੈ। ਅਜੇ ਤੱਕ ਤਾਂ ਸਵਾਲ ਇਹ ਖੜੇ ਹੋ ਰਹੇ ਆ ਕਿ ਇਹ ਗੱਡੀ ਇੱਥੇ ਛੱਡ ਕੌਣ ਗਿਆ, ਇਸ ਗੱਡੀ ਦੇ ਵਿੱਚ ਕਮਲ ਕੌਰ ਦੀ ਲਾਸ਼ ਕਿਵੇਂ ਆਈ ਔਰ ਕਮਲ ਕੌਰ ਨੂੰ ਕਿਉਂ ਜੇ ਮਾਰਿਆ ਗਿਆ ਤਾਂ ਕਿਉਂ ਮਾਰਿਆ ਗਿਆ, ਤੇ ਇਹ ਕਤਲ ਹੈ ਜਾਂ ਇਹ ਮੌਤ ਹੈ। ਬਹੁਤ ਸਾਰੇ ਸਵਾਲ ਅਜੇ ਸਰਕੂਲੇਟ ਕਰ ਰਹੇ ਆ। ਪਰ ਇਹਦੇ ਦਰਮਿਆਨ ਇੱਕ ਆਡੀਓ, 7 ਮਹੀਨੇ ਪੁਰਾਣੀ ਆਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਵੱਲੋਂ, ਜਿਹੜਾ ਵਿਅਕਤੀ ਉਸ ਵੇਲੇ ਨਾਮੀ ਗੈਂਗਸਟਰ, ਖੂੰਖਾਰ ਗੈਂਗਸਟਰ ਔਰ ਅੱਤਵਾਦੀ ਅਰਸ਼ ਡੱਲਾ ਦੱਸਿਆ ਗਿਆ ਸੀ, ਉਸ ਵੇਲੇ ਦੀ ਇਸ ਆਡੀਓ ਦੇ ਵਿੱਚ ਇਹ ਵਿਅਕਤੀ ਸਿੱਧੀ ਧਮਕੀ ਦੇ ਰਿਹਾ ਹੁੰਦਾ ਕਮਲ ਕੌਰ ਨੂੰ। ਖੈਰ, ਉਸ ਵੇਲੇ ਇੱਕ ਧਮਕੀ ਕਮਲ ਕੌਰ ਨੂੰ ਦਿੱਤੀ ਗਈ ਸੀ ਔਰ ਇੱਕ ਧਮਕੀ ਕੁੱਲੜ ਪੀਜ਼ਾ ਕਪਲ ਨੂੰ ਦਿੱਤੀ ਗਈ ਸੀ। ਔਰ ਕਮਲ ਕੌਰ ਨੂੰ ਧਮਕੀ ਦੇਣ ਤੋਂ ਬਾਅਦ ਸਿੱਧੀ ਧਮਕੀ, ਮਤਲਬ ਕਿ ਉਸ ਆਡੀਓ ਦੇ ਵਿੱਚ ਸਿੱਧੇ ਤੌਰ ਤੇ ਕਿਹਾ ਗਿਆ ਸੀ ਕਿ ਇਹਨਾਂ ਦਾ ਟੱਬਰ ਮਾਰ ਦਿੱਤਾ ਜਾਵੇਗਾ ਔਰ ਸਿੱਧੀ ਧਮਕੀ ਇਹ ਦਿੱਤੀ ਸੀ, ਸਿੱਧੀ ਚੇਤਾਵਨੀ ਦਿੱਤੀ ਸੀ ਕਿ ਜੇ ਟੱਬਰ ਮਾਰ ਦਾਂਗੇ ਤਾਂ ਵੀ ਇਸ ਤਰ੍ਹਾਂ ਦੀਆਂ ਵੀਡੀਓਜ਼ ਪਾਉਣਾ ਬੰਦ ਹੀ ਕਰੋਗੇ ਤੇ ਪਹਿਲਾਂ ਹੀ ਕਰ ਦਿਓ। ਯਾਨੀ ਕਿ ਇੱਕ ਅਲਟੀਮੇਟਮ ਦਿੱਤਾ ਗਿਆ ਸੀ। ਬੜੀ ਖੁੰਖਾਰ ਔਰ ਬੜੀ ਸੰਗੀਨ ਧਮਕੀ ਜਿਹੜੀ ਹੈ ਉਸ ਆਡੀਓ ਕਲਿੱਪ 'ਚ ਦਿੱਤੀ ਗਈ ਸੀ। ਹਾਲਾਂਕਿ ਅਜੇ ਵੀ ਉਸ ਗੱਲ ਦੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ ਕਿ ਉਹ ਆਡੀਓ ਉਸ ਗੈਂਗਸਟਰ ਅਰਸ਼ ਡੱਲਾ ਦੀ ਹੈ ਜਾਂ ਨਹੀਂ, ਪਰ ਤਾਂ ਵੀ ਇਸ ਮਸਲੇ ਉੱਤੇ ਇੱਕ ਧਮਕੀ ਕਮਲ ਕੌਰ ਨੂੰ ਆਲਰੇਡੀ ਮਿਲ ਚੁੱਕੀ ਸੀ। ਕਮਲ ਕੌਰ ਦੀਆਂ ਜਿਹੜੀਆਂ ਵੀਡੀਓਜ਼ ਨੇ ਉਹਨਾਂ ਨੂੰ ਅਡਲਟ ਮੰਨਿਆ ਜਾ ਸਕਦਾ ਜਾਂ ਫਿਰ ਡਬਲ ਮੀਨਿੰਗ ਗੱਲਾਂ ਜਿਹੜੀਆਂ ਨੇ ਉਹਦੇ ਵਿੱਚ ਕੀਤੀਆਂ ਗਈਆਂ ਨੇ, ਇਹ ਸਮਝਿਆ ਜਾ ਸਕਦਾ। ਪਰ ਕਮਲ ਕੌਰ ਦੀ ਲਾਸ਼ ਜਿਹੜੀ ਬਰਾਮਦ ਹੋਈ ਹੈ ਅੱਜ, ਅਚਾਨਕ ਇਸ ਖਬਰ ਨੇ ਹੈਰਾਨ ਕਰ ਦਿੱਤਾ ਕਿ ਆਖਰਕਾਰ ਇਹ ਕਤਲ ਕਿਸ ਤਰ੍ਹਾਂ ਵਾਪਰਿਆ, ਕਿਉਂ ਹੋਇਆ। ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਜਾਂਚ ਕਰ ਰਹੀ ਹੈ, ਪਰ 7 ਮਹੀਨੇ ਪੁਰਾਣੀ ਆਡੀਓ ਦੁਬਾਰਾ ਇਸ ਮਾਮਲੇ ਦੀ ਕੜੀ ਬਣਦੀ ਨਜ਼ਰ ਆ ਰਹੀ ਹੈ। ਆਖਿਰ ਕੀ ਕਿਹਾ ਗਿਆ ਸੀ ਉਸ ਵਿੱਚ ਉਸ ਸ਼ਖਸ ਵੱਲੋਂ, ਆਓ ਸੁਣਦੇ ਹਾਂ।
ਇਹ ਹੁਣ ਮੈਂ ਬਸ ਇੱਕ ਵਾਰ ਸੁਨੇਹਾ ਦੇਣਾ ਸੀ, ਇੱਕ ਕਮਲ ਕੌਰ ਆ ਕੁੜੀ, ਉਹ ਵੀ ਬਹੁਤ ਗੰਦ ਪਾਉਂਦੀ ਆ। ਜੇ ਨਾ ਹਟੇ ਇਹਨਾਂ ਤੋਂ, ਇਹਨਾਂ ਦੇ ਟੱਬਰ ਟੀਰ ਮਾਰਾਂਗੇ ਬਾਅਦ 'ਚ, ਕਿਉਂਕਿ ਦੇਖੋ ਜੇ ਸਾਡੀ ਕੌਮ ਦੇ ਟੱਬਰ ਖਰਾਬ ਹੋ ਰਹੇ ਨੇ ਇਹਨਾਂ ਕਰਕੇ, ਠੀਕ ਹੈ, ਪੰਜਾਬ ਦੇ ਜਵਾਕ ਖਰਾਬ ਹੋ ਰਹੇ ਇਹਨਾਂ ਕਰਕੇ, ਤਾਂ ਇਹਨਾਂ ਦਾ ਟੱਬਰ ਇੱਕ ਦਾ ਮਰ ਜੂ, ਕੋਈ ਤੂਫਾਨ ਨਹੀਂ ਆਉਣ ਲੱਗਿਆ। ਤੇ ਇਹਨਾਂ ਚੋਂ ਕਿਸੇ ਦਾ ਹੀ ਟੱਬਰ ਮਾਰ ਕੇ ਪ੍ਰੂਵ ਕਰ ਦੇਣਾ ਵੀ ਵੀਡੀਓ ਫਿਰ ਵੀ ਪਾਉਣੀਆਂ ਬੰਦ ਕਰਨਗੇ ਹੀ, ਉਦੋਂ ਚੰਗਾ ਪਹਿਲਾਂ ਹੀ ਹਟ ਜਾਣ।